ਅੱਜ ਨਾ ਆਪਾਂ ਵਿੰਟਰ ਸਟਾਕ ਦੇ ਉੱਤੇ ਗੱਲ ਕਰਦੇ ਹਾਂ। ਮੈਨੂੰ ਬੜੇ ਫੋਨ ਮੈਸੇਜਸ ਆਉਂਦੇ ਆ ਵਿੰਟਰ ਸਟਾਕ ਦੇ ਰਿਲੇਟਡ ਵੀ ਵਿੰਟਰ ਸਟਾਕ ਆ ਗਿਆ ਜੀ, ਜੈਕਟ, ਹੁੱਡੀ, ਜੋ ਵੀ ਕੈਟਾਗਰੀਜ਼ ਹੁੰਦੀ ਹੈ। ਵਿੰਟਰ ਸਟਾਕ ਦਾ ਇਦਾਂ ਹੈ ਕਿ ਇਸ ਸਮੇਂ ਨਾ ਹਰ ਬੰਦਾ ਪਿਛਲੇ ਸਾਲ ਦਾ ਮਾਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਮਤਲਬ ਹਰ ਬੰਦੇ ਤੋਂ ਆਪਾਂ ਚਲੋ ਕੁਝ ਨਹੀਂ ਲੈਣਾ, ਮਤਲਬ ਜਿਨ੍ਹਾਂ ਤੋਂ ਅਸੀਂ ਸਾਡੇ ਵਰਗੇ ਮਾਲ ਲੈਂਦੇ ਆ ਨਾ ਜੀ, ਉਹ ਹਲੇ ਪਿਛਲੇ ਸਾਲ ਦਾ ਮਾਲ ਕੱਢ ਰਹੇ ਆ। ਹੁਣ ਆਪਾਂ ਦੇਣੀ ਹੁੰਦੀ ਆ ਗਾਰੰਟੀ ਹਰ ਚੀਜ਼ ਦੀ, ਤਾਂ ਜਿਹੜੀ ਚੀਜ਼ ਪਿਛਲੇ 6, 7, 5 ਮਹੀਨਿਆਂ ਤੋਂ ਪੈਕ ਪਈ ਹੈ ਨਾ ਜੀ, ਉਹਦੇ 'ਚ ਮੈਨੂੰ ਲੱਗਦਾ ਵੀ ਉਹ ਗੱਲ ਨਹੀਂ ਰਹਿ ਜਾਂਦੀ, ਗਾਰੰਟੀ ਦੇਣੀ ਔਖੀ ਹੋ ਜਾਂਦੀ ਆ। ਸੋ ਹੁਣ ਮੈਂ ਇਸ ਕਰਕੇ ਮੈਂ 10 15 10 15 12 ਦਿਨਾਂ ਤੱਕ ਜਦੋਂ ਵਿੰਟਰ ਦਾ ਫਰੈਸ਼ ਮਾਲ ਆਉਣ ਲੱਗੂਗਾ, ਫਿਰ ਮੈਂ ਉਦੋਂ ਲੈ ਕੇ ਆਉਂਗਾ ਵਿੰਟਰ ਦਾ ਸਟਾਕ। ਜਦੋਂ ਲੈ ਕੇ ਆਉਂਗਾ, ਮੈਂ ਤੁਹਾਨੂੰ ਇਨਫੋਰਮ ਕਰ ਹੀ ਦੇਣਾ ਜੀ। ਹੁਣ ਫਿਲਹਾਲ ਮੇਰੇ ਕੋਲ ਜੋ ਵਿੰਟਰ ਦਾ ਪਿਆ ਨਾ, ਆਪਣੇ ਇੱਕ ਜਰਮਨ ਤੋਂ ਹੈਗੇ ਆ ਵੀਰੇ ਕਸਟਮਰ, ਉਹਨਾਂ ਨੂੰ ਕੱਪੜੇ ਮੰਗਾਏ ਤੇ ਉਹਨਾਂ ਨੇ ਆਪਣੇ ਤੋਂ, ਤੇ ਉਹਨਾਂ ਨੇ ਆ ਥੋੜ੍ਹਾ ਜਿਹਾ ਮੇਰੇ ਤੋਂ ਕੁਝ ਵਿੰਟਰ ਦੀਆਂ ਲੋਅਰਾਂ ਤੇ ਇਹ ਐਵੇਂ ਦੀ ਆਈਟਮ ਮੰਗਾਈ ਸੀ, ਤਾਂ ਉਹ ਉਹਨਾਂ ਦੇ ਕਹਿਣ ਤੇ ਚਲੋ ਮੈਂ ਆ ਲੈ ਕੇ ਆਇਆ। ਤਾਂ ਹੁਣ ਮੈਂ ਓਪਨਲੀ ਦੱਸ ਰਿਹਾ ਕਿ ਪਿਛਲੇ ਸਾਲ ਦਾ ਮਾਲ ਆ। ਮੇਰੇ ਅਕੋਰਡਿੰਗ ਮੈਨੂੰ ਲੱਗਦਾ ਵੀ ਇਹ ਪਿਛਲੇ ਸਾਲ ਦਾ, ਕੁਝ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਲੱਗਦਾ ਇਹ ਹੁਣ। ਪਰ ਆਪਾਂ ਗਾਰੰਟੀ ਤੋਂ ਬਿਨਾਂ ਤੁਹਾਨੂੰ ਪਤਾ ਕੰਮ ਨਹੀਂ ਕਰਦੇ। ਪਿਛਲੇ ਸਾਲ ਦਾ ਜਿਹੜਾ ਸਟਾਕ ਆ, ਉਹਦੀ ਗਾਰੰਟੀ ਦੇਣਾ ਹੈ ਔਖਾ ਹੈ, ਪਰ ਸਹੁੰ ਖਾਧੀ ਹੋਈ ਹੈ ਵੀ ਗਾਰੰਟੀ ਤੋਂ ਬਿਨਾਂ ਆਪਾਂ ਕੰਮ ਨਹੀਂ ਕਰਨਾ। ਸੋ ਇਹਨਾਂ ਦੀ ਗਾਰੰਟੀ ਉਦਾਂ ਹੀ ਰਹੂਗੀ ਜਿੱਦਾਂ ਆਪਾਂ ਬਾਕੀ ਆਪਣੇ ਕੱਪੜੇ ਦੀ ਦਿੰਦੇ ਆ। ਤੁਹਾਨੂੰ ਲੱਗੇ ਵੀ ਯਾਰ ਸਾਡੇ ਪੈਸੇ ਨਹੀਂ ਪੂਰੇ ਹੋਏ, ਅਸੀਂ ਇੰਨੀ ਚੀਜ਼ ਪਾਈ ਨਹੀਂ ਪਰ ਇਹ ਖਰਾਬ ਹੋ ਗਈ, ਤਾਂ ਫਿਰ ਉਹਨੂੰ ਬੇਝਿਜਕ ਤੁਸੀਂ ਵਾਪਸ ਕਰਕੇ ਨਵਾਂ ਪੀਸ ਲੈ ਸਕਦੇ ਹੋ। ਇਹਦੇ ਵਿੱਚ ਤਿੰਨ ਰੰਗ ਆ ਜੀ, ਤਿੰਨੇ ਰੰਗ ਤੁਹਾਨੂੰ ਮੈਂ ਦਿਖਾਤੇ ਤੇ ਇੱਕ ਤੁਹਾਨੂੰ ਮੈਂ ਬੈਕ ਤੋਂ ਵੀ ਦਿਖਾ ਦਿੰਦਾ, ਇਹ ਪਾ ਕੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਵੈਸੇ ਮੇਰੇ ਹੱਥ ਦੇ ਵਿੱਚ ਐਕਸਲ ਸਾਈਜ਼ ਆ। ਹੁਣ ਮੈਂ ਐਕਸਲ ਸਾਈਜ਼ ਪਾ ਕੇ ਤੁਹਾਨੂੰ ਇਹਦੀ ਨਾ, ਸੌਰੀ, ਐਲ ਸਾਈਜ਼ ਪਾ ਕੇ ਤੁਹਾਨੂੰ ਇਹਦੀ ਮੈਂ ਫਿਟਿੰਗ ਦਿਖਾ ਰਿਹਾ। ਮੈਨੂੰ ਐਕਚੁਅਲੀ ਅਗਰ ਮੈਂ ਫਿਟਿੰਗ ਚ ਪਾਉਣਾ ਹੋਵੇ ਨਾ ਐਵੇਂ ਦੇ ਵਿੰਡਚੀਟਰ, ਤਾਂ ਮੈਨੂੰ ਐਮ ਸਾਈਜ਼ ਜ਼ਿਆਦਾ ਸਹੀ ਲੱਗਦਾ ਮੈਨੂੰ ਆਪਣੇ ਆਪ ਨੂੰ। ਕੋਈ ਬੰਦੇ ਜ਼ਿਆਦਾ ਕੰਫਰਟ ਚ ਪਾਉਂਦੇ ਆ, ਉਹ ਆਪਣੀ ਆਪਣੀ ਚਲੋ ਚੋਇਸ ਹੁੰਦੀ ਆ ਜੀ। ਸੋ ਫਿਲਹਾਲ ਮੈਂ ਇਹ ਐਲ ਸਾਈਜ਼ ਪਾਇਆ ਵਾ, ਉਹਦੇ ਅਕੋਰਡਿੰਗ ਤੁਸੀਂ ਇਸ ਪੀਸ ਦੀ ਫਿਟਿੰਗ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਦੀ ਆਊਗੀ। ਇਹਦਾ ਜੋ ਲੁੱਕ ਦੀ ਗੱਲ ਕਰੀਏ, ਉਹ ਇੱਥੇ ਆ ਜੋ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਬ੍ਰਾਂਡ ਨੇਮ ਲਿਖਿਆ ਹੋਇਆ ਇੱਥੇ, ਇਹ ਇਦਾਂ ਬਣਿਆ ਹੋਇਆ। ਇਹ ਇਹਦੇ ਫੀਚਰ ਆ, ਬੈਕ ਤੋਂ ਵੀ ਦੇਖ ਸਕਦੇ ਹੋ ਜੀ। ਔਰ ਲੋਅਰ ਪਈ ਆ ਵਿੰਟਰ ਦੀ ਕੁਝ ਆਰਟੀਕਲ, ਉਹ ਮੈਂ ਹੌਲੀ ਹੌਲੀ ਤੁਹਾਨੂੰ ਦਿਖਾਈ ਜਾਊਂਗਾ ਜੀ। ਸੋ ਵਿੰਟਰ ਸਟਾਕ ਦੀ ਅਪਡੇਟ ਇਹ ਸੀਗੀ ਕਿ ਆਪਾਂ 10-12 ਦਿਨ ਤੱਕ ਫਰੈਸ਼ ਮਾਲ ਲੈ ਕੇ ਆਵਾਂਗੇ, ਜਿਹਦੀ ਫਿਰ ਠੋਕ ਠੋਕ ਕੇ ਗਾਰੰਟੀ ਦਵਾਂਗੇ ਆਪਾਂ, ਕੋਈ ਡਰ ਨਹੀਂ ਹੋਊਗਾ ਆਪਾਂ ਨੂੰ ਗਾਰੰਟੀ ਦੇਣ ਦੇ ਵਿੱਚ ਉਹਦਾ। ਸਤਿ ਸ਼੍ਰੀ ਅਕਾਲ ਜੀ।